ਪੱਛਮੀ ਸਾਹਿਤ ਚਿੰਤਨ ਦੀਆਂ ਵਿਧੀਆਂ ਜੋ ਹੈ, ਉਹ ਕਿਸ ਤਰ੍ਹਾਂ ਦਾ ਪ੍ਰਭਾਵ ਕ੍ਰੀਏਟ ਕਰਦੀਆਂ ਸਾਡੇ ਮਨ ਦੇ ਉੱਤੇ, ਜਾਂ ਜਦੋਂ ਵੀ ਅਸੀਂ ਕੋਈ ਤੇ ਫਿਰ ਫਾਰਮ ਦੀ ਗੱਲ ਕਰਦੇ ਕਰਦੇ ਅਸੀਂ ਰੂਪਵਾਦ ਦੀ ਗੱਲ, ਉਸ ਸਿਧਾਂਤ ਚਿੰਤਨਾਂ ਦੇ ਪਾਸੇ ਅਸੀਂ ਚਲੇ ਗਏ। ਦੂਸਰੇ ਪਾਸੇ ਜਦੋਂ ਵਾਦ, ਜਿਹੜੇ ਨਾਰੀਵਾਦ ਕਹਿ ਲਓ ਜਾਂ ਹੋਰ ਚਿੰਤਨ, ਜਿਹਦੇ ਵਿੱਚੋਂ ਪ੍ਰਵਾਸੀ ਚਿੰਤਨ, ਦਲਿਤ ਚਿੰਤਨ ਜਾਂ ਇਸ ਤਰ੍ਹਾਂ ਦੀ ਨਵੀਆਂ-ਨਵੀਆਂ ਜਿਹੜੀਆਂ ਦ੍ਰਿਸ਼ਟੀਆਂ ਔਰ ਉਹਨੂੰ ਪੜ੍ਹਨ ਦਾ, ਪੜ੍ਹਾਉਣ ਦਾ, ਉਹਦੇ ਅਧਿਐਨ ਦਾ ਜਿੰਨਾ ਅੰਦਾਜ਼ ਅਸੀਂ ਸਿੱਖਿਆ, ਉਹ ਵੀ ਪੱਛਮੀ ਸਾਹਿਤ ਚਿੰਤਨ ਤੋਂ ਹੀ ਸਾਹਮਣੇ ਆਉਂਦਾ ਹੈ। ਬਹੁਤ ਬਾਰੀਕੀ ਦੇ ਨਾਲ ਜਦੋਂ ਅਸੀਂ ਘੋਖ ਕਰਦੇ ਹਾਂ ਤਾਂ ਪੱਛਮੀ ਸਾਹਿਤ ਸਿਧਾਂਤ, ਇਹਨਾਂ ਦਾ ਆਧਾਰ ਸਮਾਜਿਕ ਤੇ ਸਾਹਿਤ ਦੇ ਵਿੱਚ ਇੱਕ ਖਾਸ ਧਿਰ, ਭਾਵੇਂ ਉਹ ਨਾਰੀ ਦੀ ਗੱਲ ਹੋਏ ਜਾਂ ਵਿਸ਼ਿਸ਼ਟਤਾਵਾਦੀ, ਜੇ ਅਸੀਂ ਪ੍ਰਵਾਸੀ ਸਾਹਿਤ ਦੀ ਵੀ ਗੱਲ ਕਰਦੇ ਹਾਂ ਤਾਂ ਜਾਂ ਇੱਕ ਦਲਿਤ ਚੇਤਨਾ ਦੀ ਵੀ ਗੱਲ ਕਰਦੇ ਹਾਂ, ਇਹ ਸਮਾਜ ਸਾਹਿਤ ਦਾ ਆਪਣਾ ਇੱਕ ਪੋਜ਼ੀਟਿਵ ਕੰਟਰੀਬਿਊਸ਼ਨ ਹੁੰਦਾ ਹੈ ਕਿ ਉਹ ਚੇਤਨਾ ਕ੍ਰੀਏਟ ਕਰਦਾ ਹੈ। ਚੇਤਨਾ ਤੋਂ ਬਾਅਦ ਡਾਇਰੈਕਸ਼ਨ ਦੇ ਵਿੱਚ ਸਾਨੂੰ ਹੋਰ ਚਿੰਤਨ ਕਰਨ ਦੀ ਲੋੜ ਹੈ, ਸੋਚਣ ਦੀ ਲੋੜ ਹੈ। ਤੇ ਉਮੀਦ ਹੈ ਜੇ ਤੁਸੀਂ ਇਸ ਵੀਡੀਓ ਦੇ ਰਾਹੀਂ ਮੇਰੀ ਗੱਲ ਨਾਲ ਸਹਿਮਤ ਜਾਂ ਅਸਹਿਮਤ ਹੋ ਤਾਂ ਅਸੀਂ ਇਸ ਡਾਇਲੌਗ ਨੂੰ ਹੋਰ ਅੱਗੇ ਜਾਰੀ ਰੱਖ। ਦੋਸਤੋ, ਮੈਂ ਇੱਕ ਵਾਰ ਫਿਰ ਪੰਜਾਬੀ ਅਧਿਆਪਕ ਮੰਚ ਤੇ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨ ਵਾਸਤੇ ਹਾਜ਼ਰ ਹਾਂ। ਆਪਣੀ ਪਿਛਲੀ ਵੀਡੀਓ ਦੇ ਵਿੱਚ ਮੈਂ ਥੋੜ੍ਹਾ ਜਿਹਾ ਸੰਕੇਤ ਕਰਨਾ ਚਾਹਿਆ ਸੀ ਕਿ ਅਸੀਂ ਪੱਛਮੀ ਸਿਧਾਂਤ ਚਿੰਤਨ ਦੀਆਂ ਜੋ ਗੱਲਾਂ ਵਰਤਦੇ ਹਾਂ ਅੱਜ ਦੇ ਸਾਹਿਤ ਦੇ ਅਧਿਐਨ ਵਾਸਤੇ, ਅਧਿਆਪਨ ਵਾਸਤੇ, ਉਸ ਦੇ ਵਿੱਚੋਂ ਸਾਨੂੰ ਕਿਸ ਤਰ੍ਹਾਂ ਦੀ ਪ੍ਰਾਪਤੀ ਹੁੰਦੀ ਹੈ ਜਾਂ ਅਸੀਂ ਅੱਗੇ ਜੋ ਸਾਡੇ ਨਵੀਂ ਜਨਰੇਸ਼ਨ ਹੈ ਜਾਂ ਵਿਦਿਆਰਥੀ ਹੈ, ਉਹਨਾਂ ਨੂੰ ਸਾਹਿਤ ਦੇ ਬਾਰੇ ਅਸੀਂ ਕਿਸ ਤਰ੍ਹਾਂ ਦਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਸਮੇਂ ਤੋਂ ਜੋ ਮੈਂ ਵੀ ਇਸ ਅਧਿਐਨ ਦੇ ਵਿੱਚੋਂ ਗ੍ਰਹਿਣ ਕੀਤਾ ਕਿ ਪੱਛਮੀ ਸਾਹਿਤ ਚਿੰਤਨ ਦੀਆਂ ਵਿਧੀਆਂ ਜੋ ਹੈ, ਉਹ ਕਿਸ ਤਰ੍ਹਾਂ ਦਾ ਪ੍ਰਭਾਵ ਕ੍ਰੀਏਟ ਕਰਦੀਆਂ ਸਾਡੇ ਮਨ ਦੇ ਉੱਤੇ, ਜਾਂ ਜਦੋਂ ਵੀ ਅਸੀਂ ਕੋਈ ਰਿਸਰਚ ਦਾ ਕੰਮ ਕਰਦੇ ਹਾਂ ਜਾਂ ਅਧਿਐਨ ਦਾ ਔਰ ਅਧਿਆਪਨ ਦਾ ਕੰਮ ਕਰਦੇ ਹਾਂ, ਦੋਨਾਂ ਦੇ ਵਿੱਚ ਸਾਡੇ ਬੈਕ ਆਫ ਮਾਈਂਡ, ਸਾਡੇ ਮਨ ਦੇ ਵਿੱਚ ਪੱਛਮੀ ਸਿਧਾਂਤ ਚਿੰਤਨ ਦੀਆਂ ਵਿਧੀਆਂ ਹੀ ਕੰਮ ਕਰ ਰਹੀਆਂ ਹੁੰਦੀਆਂ। ਮਿਸਾਲ ਦੇ ਤੌਰ 'ਤੇ ਜਦੋਂ ਅਸੀਂ ਕਿਸੇ ਟੈਕਸਟ ਨੂੰ ਚੁੱਕਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਇਹੀ ਦੱਸਦੇ ਹਾਂ ਕਿ ਇਹਦੇ ਦੋ ਰੂਪ ਹੈ। ਇੱਕ ਤਾਂ ਇਹਦਾ ਰੂਪ ਜੋ ਬਾਹਰ ਹੈ ਔਰ ਇੱਕ ਇਹਦੇ ਅੰਦਰਲੀ ਗੱਲ ਹੈ, ਜਿਹਨੂੰ ਅਸੀਂ ਫਾਰਮ ਐਂਡ ਕੰਟੈਂਟ ਦੇ ਨਾਮ ਤੋਂ ਜਾਣਦੇ ਹਾਂ। ਤੇ ਫਿਰ ਫਾਰਮ ਦੀ ਗੱਲ ਕਰਦੇ ਕਰਦੇ ਅਸੀਂ ਰੂਪਵਾਦ ਦੀ ਗੱਲ, ਉਸ ਸਿਧਾਂਤ ਚਿੰਤਨਾਂ ਦੇ ਪਾਸੇ ਅਸੀਂ ਚਲੇ ਗਏ। ਦੂਸਰੇ ਪਾਸੇ ਜਦੋਂ ਫਿਰ ਕੰਟੈਂਟ ਦੀ ਗੱਲ ਕੀਤੀ, ਉਹਦੇ ਵਿੱਚੋਂ ਫਿਰ ਹੌਲੀ ਹੌਲੀ ਜਿਹੜਾ ਸੰਰਚਨਾਵਾਦ, ਉੱਤਰ ਸੰਰਚਨਾਵਾਦ, ਫਿਰ ਹੋਰ ਕੰਟੈਂਟ ਦੇ ਵਿੱਚ ਜਾਂਦੇ ਹਾਂ ਤਾਂ ਕਈ ਐਸੇ ਵਾਦ ਜਿਹੜੇ ਨਾਰੀਵਾਦ ਕਹਿ ਲਓ ਜਾਂ ਹੋਰ ਚਿੰਤਨ, ਜਿਹਦੇ ਵਿੱਚੋਂ ਪ੍ਰਵਾਸੀ ਚਿੰਤਨ, ਦਲਿਤ ਚਿੰਤਨ ਜਾਂ ਇਸ ਤਰ੍ਹਾਂ ਦੀ ਨਵੀਆਂ-ਨਵੀਆਂ ਜਿਹੜੀਆਂ ਦ੍ਰਿਸ਼ਟੀਆਂ ਸਾਹਿਤ ਨੂੰ ਘੋਖਣ ਦੀਆਂ, ਉਹ ਸਾਡੇ ਸਾਹਮਣੇ ਆਉਂਦੀਆਂ ਰਹੀਆਂ। ਪਰ ਮਨ ਦੇ ਵਿੱਚ ਪ੍ਰਸ਼ਨ ਇਹ ਆਉਂਦਾ ਹੈ ਕਿ ਜੇ ਅਸੀਂ ਪਿਛਲੇ ਚਾਲੀ ਪੰਜਾਹ ਸਾਲ ਤੋਂ ਇਹਨਾਂ ਵਿਧੀਆਂ ਦੇ ਨਾਲ ਸਾਹਿਤ ਚਿੰਤਨ ਦੇ ਇੱਕ ਪ੍ਰੋਸੈਸ ਦੇ ਵਿੱਚ ਪਏ ਹੋਏ ਹਾਂ ਔਰ ਉਹੀ ਵਿਧੀਆਂ ਅਸੀਂ ਅੱਗੇ ਵਿਦਿਆਰਥੀਆਂ ਨੂੰ ਵੀ ਦੇ ਰਹੇ ਹਾਂ, ਉਹਦਾ ਪ੍ਰਭਾਵ ਕੀ ਪੈ ਰਿਹਾ ਸਮਾਜ ਦੇ ਉੱਤੇ, ਉਹਦੇ ਵਿੱਚੋਂ ਕੀ ਐਸੇ ਪੋਜ਼ੀਟਿਵ ਜਾਂ ਵਧੀਆ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ, ਇਹ ਬਹੁਤ ਵੱਡਾ ਪ੍ਰਸ਼ਨ ਸੀ। ਇਹ ਪ੍ਰਸ਼ਨ ਇਸ ਕਰਕੇ ਪੈਦਾ ਹੁੰਦਾ ਹੈ ਕਿ ਅੱਜ ਜਿਸ ਸਾਹਿਤ ਨੂੰ ਅਸੀਂ ਪੁਰਾਤਨ ਜਾਂ ਮੱਧਕਾਲੀ ਸਾਹਿਤ ਕਹਿ ਕੇ ਮੁੱਖ ਧਾਰਾ ਦੇ ਸਾਹਿਤ ਵਿੱਚ ਅਸੀਂ ਉਹਨੂੰ ਧਾਰਮਿਕ ਸਾਹਿਤ ਕਰਕੇ ਪਿੱਛੇ ਰੱਖ ਦਿੰਦੇ ਹਾਂ। ਜੇ ਅਸੀਂ ਕੋਈ ਸਪਸ਼ਟ ਗੱਲਾਂ ਕਰਨੀਆਂ, ਸਮਾਜ ਦੇ ਕਿਸੇ ਪ੍ਰਭਾਵ ਨੂੰ ਅਸੀਂ ਉਹਦਾ ਵਿਸ਼ਲੇਸ਼ਣ ਕਰਨਾ ਜਾਂ ਕਿਸੇ ਸਮਾਜਿਕ ਸਮੱਸਿਆ ਨੂੰ ਅਸੀਂ ਦੇਖਣਾ ਚਾਹੁੰਦੇ ਹਾਂ, ਉਹਦੀ ਘੋਖ ਕਰਨਾ ਚਾਹੁੰਦੇ ਹਾਂ ਤੇ ਉਹਦਾ ਕੋਈ ਨਾ ਕੋਈ ਨਿਦਾਨ ਜਾਂ ਕੋਈ ਉਹਦਾ ਅਸੀਂ ਹੱਲ ਦੇਣਾ ਚਾਹੁੰਦੇ ਹਾਂ, ਤਾਂ ਅਸੀਂ ਪਿਓਰਲੀ ਪੱਛਮੀ ਸਾਹਿਤ ਵਿਧੀਆਂ ਨੂੰ ਸਾਹਮਣੇ ਰੱਖ ਕੇ ਉਸ ਅੰਦਾਜ਼ ਦੇ ਵਿੱਚੋਂ ਅਸੀਂ ਆਪਣੇ ਸਾਹਿਤ ਦਾ ਅਧਿਐਨ ਕਰਦੇ ਹਾਂ, ਭਾਵੇਂ ਉਹ ਮੱਧਕਾਲ ਦਾ ਹੋਏ ਜਾਂ ਸਾਡਾ ਪੁਰਾਤਨ ਸਾਹਿਤ ਹੋਏ। ਕਿਉਂਕਿ ਆਧੁਨਿਕ ਕਾਲ ਦਾ ਜੋ ਸਾਹਿਤ ਹੈ, ਉਹ ਸਾਰੇ ਜਾਣਦੇ ਕਿ ਆਧੁਨਿਕ ਕਾਲ ਦਾ ਪੂਰਾ ਦਾ ਪੂਰਾ, ਭਾਵੇਂ ਉਹ ਸਾਹਿਤ ਹੋਏ ਜਾਂ ਉਹਦਾ ਸਾਹਿਤ ਰੂਪ ਹੋਏ, ਉਹ ਪੱਛਮੀ ਰੂਪਾਕਾਰਾਂ ਦੇ ਨਾਲ ਹੀ ਨਿਕਲਿਆ ਮੋਟੇ ਤੌਰ ਤੇ, ਔਰ ਉਹਨੂੰ ਪੜ੍ਹਨ ਦਾ, ਪੜ੍ਹਾਉਣ ਦਾ, ਉਹਦੇ ਅਧਿਐਨ ਦਾ ਜਿੰਨਾ ਅੰਦਾਜ਼ ਅਸੀਂ ਸਿੱਖਿਆ, ਉਹ ਵੀ ਪੱਛਮੀ ਸਾਹਿਤ ਚਿੰਤਨ ਤੋਂ ਹੀ ਸਾਹਮਣੇ ਆਉਂਦਾ ਹੈ। ਬਹੁਤ ਬਾਰੀਕੀ ਦੇ ਨਾਲ ਜਦੋਂ ਅਸੀਂ ਘੋਖ ਕਰਦੇ ਹਾਂ ਤਾਂ ਪੱਛਮੀ ਸਾਹਿਤ ਸਿਧਾਂਤ ਇਹਨਾਂ ਦਾ ਆਧਾਰ ਸਮਾਜਿਕ ਤੇ ਪੋਲੀਟੀਕਲ ਹੈ, ਪਰ ਇਹ ਥਿਊਰੀਜ਼ ਜਿਹੜੀਆਂ ਅਸੀਂ ਅੱਜ ਪੜ੍ਹ ਰਹੇ ਹਾਂ, ਇਹ ਕਦੇ ਵੀ ਪਿਓਰਲੀ ਕਿਸੇ ਸਾਹਿਤ ਦੇ ਰੂਪਾਕਾਰ ਨੂੰ ਜਾਂ ਸਾਹਿਤ ਨੂੰ ਪੜ੍ਹਨ ਵਾਸਤੇ ਨਹੀਂ ਬਣੀਆਂ। ਇਹ ਅਧਿਐਨ ਵਿਧੀਆਂ ਕਿਸੇ ਨਾ ਕਿਸੇ ਸੋਸ਼ਲ ਜਾਂ ਪੋਲੀਟੀਕਲ ਮੂਵਮੈਂਟ ਦਾ ਪਾਰਟ ਰਿਹਾ।
ਉਹ ਕੋਈ ਵੀ ਅਸੀਂ ਅੱਜ ਕੱਲ੍ਹ ਦੀਆਂ ਜੇ ਅਧਿਐਨ ਵਿਧੀਆਂ 'ਚੋਂ ਦੇਖਦੇ ਹਾਂ ਤਾਂ ਇੱਕ ਤਰ੍ਹਾਂ ਨਾਲ ਅਸੀਂ ਸੋਸ਼ੋ ਪੋਲੀਟੀਕਲ ਮੂਵਮੈਂਟਸ ਜਾਂ ਲਹਿਰਾਂ ਸੀਗੀਆਂ, ਉਹਨਾਂ ਸਿਧਾਂਤਾਂ ਨੂੰ ਅਸੀਂ ਸਾਹਿਤ ਦੇ ਉੱਤੇ ਇੰਪੋਜ਼ ਕਰ ਰਹੇ। ਉਹਦੇ ਵਿੱਚੋਂ ਇੱਕ ਨਵਾਂ ਨਵੀਂ ਕਿਸਮ ਦਾ ਸਾਹਿਤ ਜਿਹੜਾ ਨਾ ਉਹ ਆਧੁਨਿਕ ਕਾਲ ਦੇ ਵਿੱਚ ਆਉਂਦਾ ਹੈ ਬਹੁਤ ਹੀ ਸ਼ੁਰੂਆਤ ਤੋਂ ਹੀ। ਜਿਵੇਂ ਅਸੀਂ ਜੇ ਯਥਾਰਥਵਾਦੀ ਸਾਹਿਤ ਦੀ ਗੱਲ ਕਰਦੇ ਹਾਂ ਜਾਂ ਪ੍ਰਗਤੀਵਾਦੀ ਸਾਹਿਤ ਦੀ ਗੱਲ ਕਰਦੇ ਹਾਂ, ਤੇ ਉਸ ਤੋਂ ਬਾਅਦ ਵੀ ਜਿਸ ਨਾਰੀਵਾਦ ਆ ਜਾਂਦਾ ਹੈ, ਆਧੁਨਿਕਤਾਵਾਦ, ਉੱਤਰ ਆਧੁਨਿਕਤਾਵਾਦ ਜਾਂ ਹੋਰ ਇਸ ਤਰ੍ਹਾਂ ਦੇ ਕਈ, ਜਦੋਂ ਸੰਰਚਨਾਵਾਦ, ਫਿਰ ਉਸ ਦੌਰ ਦੇ ਵਿੱਚੋਂ ਜਦੋਂ ਦੇਸ਼ ਆਜ਼ਾਦ ਹੁੰਦਾ ਹੈ ਬਸਤੀਵਾਦ ਦਾ, ਤਾਂ ਉੱਤਰ ਬਸਤੀਵਾਦ ਵੀ। ਇਹਨਾਂ ਦਾ ਸਾਰਿਆਂ ਦਾ ਪਰਪਸ ਇੱਕ ਪੋਲੀਟੀਕਲ ਇੰਪੈਕਟ ਵਾਲਾ ਸੀਗਾ। ਪਰ ਕੀ ਸਾਹਿਤ ਇਹੀ ਹੈ? ਸਾਹਿਤ ਬਾਰੇ ਜਦੋਂ ਸਾਡੀ ਸੂਝ ਭਾਰਤੀ ਪੱਖ ਵੱਲ ਦੇਖਦੇ ਹਾਂ ਤਾਂ ਸਭ ਤੋਂ ਜ਼ਿਆਦਾ ਪ੍ਰਭਾਵਸ਼ਾਲੀ ਜਿਹੜਾ ਸਾਹਿਤ ਸਾਨੂੰ ਅੱਜ ਵੀ ਮਿਲਦਾ ਹੈ, ਜੋ ਬਹੁਤ ਜੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਮੱਧਕਾਲ ਦਾ ਸਾਹਿਤ ਹੈ। ਮੱਧਕਾਲ ਦਾ ਜਿਹੜਾ ਸਾਹਿਤ ਹੈ ਉਹਦੇ ਵਿੱਚ ਕਿੰਨੀ ਕੁ ਪੋਲੀਟੀਕਲ ਥਿਊਰੀਜ਼ ਜਾਂ ਕਿੰਨੀ ਕੁ ਸੋਸ਼ਲ ਥਿਊਰੀਜ਼ ਨੂੰ ਉਹਦੇ 'ਤੇ ਉਹਦੇ ਵਿੱਚੋਂ ਨਿਕਲਿਆ ਜਾਂ ਉਹਦੇ 'ਤੇ ਇੰਪੋਜ਼ ਕੀਤਾ ਗਿਆ, ਪਰ ਪ੍ਰਭਾਵ ਗੁਰਬਾਣੀ ਦਾ ਹੈ। ਅੱਜ ਜਦੋਂ ਅਸੀਂ ਆਪਣੇ ਕੰਡਕਟ ਦੀ ਜਾਂ ਅਸੀਂ ਸਮਾਜ ਦੇ ਵਿੱਚ ਕਿਸੇ ਸੇਧ ਦੀ ਤਲਾਸ਼ ਕਰਦੇ ਹਾਂ ਤਾਂ ਸਭ ਤੋਂ ਪ੍ਰਭਾਵਸ਼ਾਲੀ ਸਾਨੂੰ ਮੱਧਕਾਲ ਦੇ ਉਸੇ ਸਾਹਿਤ ਦੇ ਵਿੱਚੋਂ ਵਿਧੀਆਂ ਵੀ ਮਿਲਦੀਆਂ ਤੇ ਇਨਸਾਈਟਸ ਵੀ ਮਿਲਦੀਆਂ। ਮੈਨੂੰ ਲੱਗਦਾ ਹੈ ਕਿ ਇਹ ਸਮਾਂ ਹੁਣ ਇਸ ਦਿਸ਼ਾ ਵੱਲ ਜਾ ਰਿਹਾ ਜਿੱਥੇ ਪੱਛਮੀ ਸਿਧਾਂਤ ਚਿੰਤਨ, ਉਹਨਾਂ ਦੀਆਂ ਥਿਊਰੀਜ਼ ਜਿਹੜੇ ਬਣੀਆਂ ਹੋਈਆਂ ਸੀਗੀਆਂ, ਉਹਨਾਂ ਦਾ ਇੱਕ ਤਰ੍ਹਾਂ ਨਾਲ ਸੈਚੂਰੇਸ਼ਨ ਪੁਆਇੰਟ ਆ ਗਿਆ ਤੇ ਉਸ ਤੋਂ ਅਗਾਂਹ ਦਿਸ਼ਾ ਜਾਂ ਕਿਸ ਪਾਸੇ ਵੱਲ ਜਾਣਾ ਹੈ, ਉੱਥੇ ਇਹਨਾਂ ਦੀ ਪਹੁੰਚ ਬਹੁਤ ਸੀਮਿਤ ਰਹਿ ਗਈ ਹੈ। ਮੈਨੂੰ ਜੋ ਅਨੁਭਵ ਹੋਇਆ ਇਸ ਬਾਰੇ, ਉਹ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਤਾਂ ਕਿ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਇੱਕ ਸੰਵਾਦ, ਇੱਕ ਵਾਰਤਾਲਾਪ ਸ਼ੁਰੂ ਹੋ ਸਕੇ। ਔਰ ਕੁਝ ਮੇਰੇ ਮਨ ਦੇ ਵਿੱਚ ਪ੍ਰਸ਼ਨ ਹੀ ਹੈ, ਤੁਸੀਂ ਉਸੇ ਪ੍ਰਸ਼ਨਾਂ ਦੇ ਉੱਤਰ ਮੈਨੂੰ ਦੇ ਸਕਦੇ ਹੋ ਜਾਂ ਮੇਰੇ ਤੋਂ ਉਹ ਗੱਲ ਹੋਰ ਪੁੱਛ ਸਕਦੇ ਹੋ ਤਾਂ ਕਿ ਇੱਕ ਤਰ੍ਹਾਂ ਦਾ ਸੰਵਾਦ ਅੱਗੇ ਚੱਲ ਸਕੇ। ਮੈਂ ਇਹ ਸੋਚਦਾ ਹਾਂ ਕਿ ਪੱਛਮੀ ਸਿਧਾਂਤ ਚਿੰਤਨ ਦਾ ਜੋ ਇੱਕ ਵੀਕ ਪੁਆਇੰਟ ਹੈ, ਜੋ ਉਹਦੀ ਇੱਕ ਲਿਮਿਟੇਸ਼ਨ ਹੈ, ਉਹ ਇਹ ਰਹੀ ਹੈ ਕਿ ਸਾਹਿਤ ਦਾ ਜੋ ਉਹਨਾਂ ਦਾ ਪਰਪਸ ਸੀਗਾ, ਉਹ ਉਹਦੇ ਪਿੱਛੇ ਵਿਸ਼ਿਸ਼ਟਤਾਵਾਦ ਹੈ, ਐਕਸਕਲੂਸਿਵਿਜ਼ਮ ਹੈ। ਸਾਡਾ ਪੂਰਾ ਸਮਾਜ ਜਿਹੜਾ ਹੈ, ਉਹਦਾ ਦਰਸ਼ਨ ਹੈ, ਉਹ ਇਨਕਲੂਸਿਵਨੈਸ ਹੈ, ਉਹਦੇ ਵਿੱਚ ਇੱਕ ਏਕਾਤਮਤਾ ਹੈ, ਉਹ ਜੋੜਨ ਵਾਲੀ ਗੱਲ ਕਰਦਾ। ਸਾਡਾ ਪੂਰਾ ਸਮਾਜ ਹਰ ਜਗ੍ਹਾ ਜੋੜਨ ਦੀ ਗੱਲ ਕਰਦਾ ਤੇ ਸਮਾਜ ਨੂੰ ਜੋੜਨ ਵਾਸਤੇ ਜੋ ਮੱਧਕਾਲ ਦੇ ਵਿੱਚ ਸਾਨੂੰ ਬਾਣੀ ਵੀ ਮਿਲਦੀ ਹੈ, ਗੁਰਬਾਣੀ, ਉਹ ਸਾਰੀਆਂ ਵਿਸ਼ਿਸ਼ਟਤਾਵਾਂ ਦੀਆਂ ਜਾਂ ਅਲੱਗ-ਅਲੱਗ ਆਇਡੈਂਟੀਟੀਜ਼ ਨੂੰ ਸਮਾਪਤ ਕਰਕੇ ਜਾਂ ਉਹਨੂੰ ਇਗਨੋਰ ਕਰਕੇ ਇੱਕ ਜਿਹੜੀ ਵੱਡੇ ਲੈਵਲ ਦੀ ਰਿਐਲਿਟੀ ਹੈ ਪਰਮ ਸੱਤ ਦੀ, ਉਸ ਦੇ ਉੱਤੇ ਉਸ ਨੂੰ ਸਮਾਪਤ ਕਰਕੇ ਉਹਦਾ ਨਿਦਾਨ, ਉਹਦੀ ਸਮੱਸਿਆ ਦਾ ਹੱਲ ਉਸ ਦ੍ਰਿਸ਼ਟੀ ਦੇ ਉੱਤੇ ਛੱਡਦੇ ਹਾਂ ਕਿ ਸਾਰਾ ਇਨਕਲੂਸਿਵਨੈਸ ਹੈ। ਪਰ ਜੋ ਸਾਡਾ ਸਾਹਿਤ ਜਿਸ ਤਰ੍ਹਾਂ ਲਿਖਿਆ ਜਾ ਰਿਹਾ, ਜਿਸ ਵਿਧੀ ਨਾਲ ਲਿਖਿਆ ਜਾ ਰਿਹਾ ਔਰ ਜਿਸ ਵਿਧੀ ਦੇ ਨਾਲ ਉਹਨਾਂ ਦਾ ਐਨਾਲਿਸਿਸ ਹੋ ਰਿਹਾ, ਉਹ ਪੱਛਮੀ ਸਿਧਾਂਤ ਚਿੰਤਨ ਹੈ, ਉਹ ਐਕਸਕਲੂਸਿਵਿਸਟ ਹੈ। ਐਕਸਕਲੂਸਿਵਿਸਟ ਦਾ ਐਗਜ਼ਾਮਪਲ ਇਹ ਹੈ ਕਿ ਸਾਹਿਤ ਦੇ ਵਿੱਚ ਇੱਕ ਖਾਸ ਧਿਰ, ਭਾਵੇਂ ਉਹ ਨਾਰੀ ਦੀ ਗੱਲ ਹੋਏ ਜਾਂ ਵਿਸ਼ਿਸ਼ਟਤਾਵਾਦੀ, ਜੇ ਅਸੀਂ ਪ੍ਰਵਾਸੀ ਸਾਹਿਤ ਦੀ ਵੀ ਗੱਲ ਕਰਦੇ ਹਾਂ ਤਾਂ ਜਾਂ ਇੱਕ ਦਲਿਤ ਚੇਤਨਾ ਦੀ ਵੀ ਗੱਲ ਕਰਦੇ ਹਾਂ, ਇਹ ਸਮਾਜ ਦੇ ਵਿੱਚ ਸੋਸ਼ਲ ਮੂਵਮੈਂਟਸ ਤਾਂ ਰਹੀਆਂ, ਪੋਲੀਟੀਕਲ ਮੂਵਮੈਂਟਸ ਵੀ ਹੋ ਸਕਦੀਆਂ, ਔਰ ਉਸ ਚੀਜ਼ ਦੀ ਘੋਖ ਲਈ ਜਿਵੇਂ ਮਾਰਕਸਵਾਦ ਨੇ ਵਰਗਾਂ ਦੀ ਗੱਲ ਕੀਤੀ ਹੈ ਵੀ ਵਰਗ ਦੇ ਵਿੱਚ ਵੰਡਿਆ ਹੋਇਆ ਸਮਾਜ ਹੈ, ਸ਼ੋਸ਼ਣ ਕਰਦਾ ਇੱਕ ਸ਼ੋਸ਼ਣ ਜਿਨ੍ਹਾਂ ਦਾ ਹੋ ਰਿਹਾ, ਉਸੇ ਪੈਟਰਨ 'ਤੇ ਅਸੀਂ ਹਰ ਚੀਜ਼ ਦੀ ਡਿਵੀਜ਼ਨ ਕੀਤੀ ਹੈ। ਸਾਹਿਤ ਨੂੰ ਜਾਂ ਕਿਸੇ ਵੀ ਸਮਾਜ ਨੂੰ ਦੇਖਣ ਵਾਸਤੇ ਅਸੀਂ ਇਹ ਦ੍ਰਿਸ਼ਟੀ ਅਪਣਾਈ ਅਪਣਾ ਸਕਦੇ ਹਾਂ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਹੈਲਪਫੁਲ ਰਹਿੰਦੀ ਹੈ ਜਦੋਂ ਅਸੀਂ ਸ਼੍ਰੇਣੀ ਬਣਾ ਕੇ ਕਿਸੇ ਚੀਜ਼ ਨੂੰ ਦੇਖਦੇ ਹਾਂ, ਸਮਝ ਆਉਂਦੀ ਹੈ ਚੀਜ਼ਾਂ। ਪਰ ਇਹਦੀ ਲਿਮੀਟੇਸ਼ਨ ਇਹ ਹੈ ਕਿ ਉਸ ਤੋਂ ਬਾਅਦ ਕੀ? ਕਿਸੇ ਚੀਜ਼ ਨੂੰ ਅਸੀਂ ਛੋਟਾ ਵੱਡਾ ਕਰਕੇ ਜਾਂ ਕਮਜ਼ੋਰ ਔਰ ਸ਼ਕਤੀਵਾਨ ਕਰਕੇ ਉਹਦੀ ਪਛਾਣ ਤਾਂ ਕਰ ਲੈਂਦੇ ਹਾਂ, ਪਰ ਸਾਹਿਤ ਦਾ ਕੰਮ ਇੱਥੇ ਸਮਾਪਤ ਨਹੀਂ ਹੁੰਦਾ। ਸਾਡੇ ਮੱਧਕਾਲ ਦਾ ਸਾਹਿਤ ਇੱਥੇ ਖਤਮ ਨਹੀਂ ਹੁੰਦਾ, ਉਹ ਅੱਗੇ ਦ੍ਰਿਸ਼ਟੀ ਦਿੰਦਾ, ਉਹ ਸਾਨੂੰ ਡਰਾਈਵ ਕਰਦਾ ਕਿ ਇਹ ਜਿਹੜੀ ਅਸਮਾਨਤਾ ਹੈ, ਇਹ ਜਿਹੜਾ ਵਿਰੋਧ ਹੈ, ਇਹ ਜਿਹੜਾ ਵੈਰ ਹੈ, ਇਹ ਕਿਸ ਤਰ੍ਹਾਂ ਸਮਾਪਤ ਹੋ ਸਕਦਾ ਹੈ। ਇਹ ਉਹ ਇੱਕ ਵਿਚਾਰਧਾਰਾ ਜਿਹੜੀ ਹੈ ਉਹ ਉਹ ਉਤਪੰਨ ਕਰਦੇ ਹੈ, ਉਹ ਸਮਨਵੈ ਦਾ ਹੈ। ਲੇਕਿਨ ਜੋ ਪੱਛਮ ਹੈ ਉਹ ਸਮਨਵੈ ਦੀ ਗੱਲ ਨਹੀਂ ਕਰਦਾ, ਉਹ ਸੰਘਰਸ਼ ਦੀ ਗੱਲ ਕਰਦਾ। ਐਕਸਕਲੂਸਿਵਿਸਟ ਜਿਹੜੀ ਥਿਉਰੀ ਹੁੰਦੀ ਹੈ, ਜੋ ਵਿਸ਼ਿਸ਼ਟਤਾਵਾਦ ਹੈ, ਉਹ ਧਿਰਾਂ, ਦੋ ਧਿਰਾਂ ਨੂੰ, ਤਿੰਨ ਧਿਰਾਂ ਨੂੰ, ਜਿੰਨੀਆਂ ਵੀ ਬਾਈਫਰਕੇਸ਼ਨਸ ਜਾਂ ਉਹਦੀਆਂ ਫਰੈਗਮੈਂਟਸ ਹੋ ਸਕਣ, ਉਹ ਜ਼ਿਆਦਾ ਤੋਂ ਜ਼ਿਆਦਾ ਕ੍ਰੀਏਟ ਕਰਦੇ ਆ, ਕ੍ਰੀਏਟ ਹੁੰਦੀਆਂ ਉਹਦੇ ਨਾਲ, ਇਹ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦਾ ਆਧਾਰ ਹੀ ਜਿਹੜਾ ਇੱਕ ਡਿਊਐਲਿਟੀ ਤੋਂ ਹੈ, ਇੱਕ ਸੈਪਰੇਟਿਜ਼ਮ ਤੋਂ ਹੈ, ਔਰ ਉਹ ਹਰ ਕਿਸਮ ਦੀ ਜਿਹੜਾ ਵੱਖਵਾਦ ਹੈ ਉਹਦੇ ਵਿੱਚ ਹਰੇਕ ਅਲੱਗ ਚੀਜ਼ ਨੂੰ ਅਲੱਗ ਹੀ ਰੱਖਣਾ ਤੇ ਉਹਦੇ ਵਿੱਚੋਂ ਕਿਹਨੇ ਆਪਣਾ ਹੱਕ, ਆਪਣੀ ਮਾਲਕੀ ਲੈਣੀ ਹੈ, ਤਾਂ ਉਹਦਾ ਰਾਹ ਜਿਹੜਾ ਹੈ ਉਹ ਸੰਘਰਸ਼ ਹੈ। ਪਰ ਸਾਡੇ ਇੱਥੇ ਸੰਘਰਸ਼ ਨਹੀਂ, ਸਾਡੇ ਇੱਥੇ ਸੰਵਾਦ ਹੈ। ਹੁਣ ਜਿੰਨਾ ਵੀ ਸਾਹਿਤ ਅਸੀਂ ਭਾਰਤੀ ਦਰਸ਼ਨ ਦੇ ਅਨੁਸਾਰ ਦੇਖਿਆ, ਲਿਖਿਆ, ਪੜ੍ਹਿਆ, ਮੱਧਕਾਲੀ ਸਾਹਿਤ ਜੋ ਹੈ, ਉਸ ਦੇ ਵਿੱਚ ਕਿਤੇ ਵੀ ਤੁਹਾਨੂੰ ਸਮਾਜ ਦੇ ਵਿੱਚੋਂ ਟੈਨਸ਼ਨ ਕ੍ਰੀਏਟ ਕਰਨ ਦਾ, ਦੋ ਧਿਰਾਂ ਨੂੰ ਲੜਾਉਣ ਦਾ ਇਹ ਮੈਸੇਜ ਕਦੇ ਨਹੀਂ ਮਿਲਦਾ। ਇਹ ਕਦੇ ਵੀ, ਭਾਵੇਂ ਭਗਤਾਂ ਦੀ ਬਾਣੀ ਹੈ, ਭਾਵੇਂ ਗੁਰੂਆਂ ਦੀ ਬਾਣੀ ਹੈ, ਕਿਤੇ ਵੀ ਇਸ ਤਰ੍ਹਾਂ ਦਾ ਜਿਹੜਾ ਸਮਾਜ ਨੂੰ ਸੁਨੇਹਾ ਨਹੀਂ ਮਿਲਦਾ, ਜੋ ਕਿ ਪਸ਼ਚਮ ਸਾਨੂੰ ਜਿਸ ਚੀਜ਼ ਵਾਸਤੇ ਪ੍ਰੇਰਿਤ ਕਰਦਾ ਹੈ। ਉਹ ਸਿਧਾਂਤ ਜੋ ਅੱਜ ਉੱਤਰ ਆਧੁਨਿਕਤਾ ਤੱਕ ਪਹੁੰਚ ਗਏ ਨੇ। ਹੁਣ ਉੱਤਰ ਆਧੁਨਿਕਤਾ ਤੱਕ ਵੀ ਇਹ ਹੈ ਕਿ ਹਰ ਚੀਜ਼ ਨੂੰ ਇੰਨੇ ਫਰੈਗਮੈਂਟਸ ਦੇ ਵਿੱਚ ਦੇਖਣ ਦਾ ਸਾਡਾ ਦ੍ਰਿਸ਼ਟੀ ਬਣ ਚੁੱਕੀ ਹੈ ਕਿ ਕਿਤੇ ਨਾ ਕਿਤੇ ਹਰ ਸਾਹਿਤ ਨੂੰ ਹੀ ਅਸੀਂ ਵੱਖਵਾਦ ਦੇ ਵਿੱਚ ਕਰ ਦਿੱਤਾ। ਛੋਟੇ ਛੋਟੇ ਯੂਨਿਟਸ ਬਣਾ ਕੇ ਉਹਨੂੰ ਅਸੀਂ ਪੜ੍ਹਨ ਦੀ, ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਗੁੰਜਾਇਸ਼ ਵੀ ਨਹੀਂ ਹੈ। ਉਹਦੇ ਵਿੱਚ ਸਾਹਿਤਕਤਾ ਜਾਂ ਵਿਚਾਰਧਾਰਾ ਦੀ ਗੁੰਜਾਇਸ਼ ਨਹੀਂ, ਉਸ ਦੇ ਵਿੱਚ ਸਿਰਫ ਇੱਕ ਪੋਲਿਟਿਕਸ ਦੀ ਗੁੰਜਾਇਸ਼ ਹੈ ਔਰ ਸੋਸ਼ਲ ਮੂਵਮੈਂਟ ਦੀ ਗੁੰਜਾਇਸ਼ ਹੈ। ਸੋਸ਼ਲ ਮੂਵਮੈਂਟ ਸਾਹਿਤ ਤੋਂ ਨਿਰਲੇਪ ਹੋ ਕੇ ਵੀ ਚੱਲ ਸਕਦੀ ਹੈ। ਸਾਹਿਤ ਦਾ ਆਪਣਾ ਇੱਕ ਪੋਜ਼ਿਟਿਵ ਕੰਟਰੀਬਿਊਸ਼ਨ ਹੁੰਦਾ ਹੈ ਕਿ ਉਹ ਚੇਤਨਾ ਕ੍ਰੀਏਟ ਕਰਦਾ ਹੈ, ਚੇਤਨਾ ਤੋਂ ਬਾਅਦ ਤੁਹਾਨੂੰ ਜੋੜਨ ਦੀ ਗੱਲ ਕਰਨੀ ਚਾਹੁੰਦਾ ਹੈ, ਕਰਦਾ ਹੈ। ਇਹਦਾ ਪ੍ਰਭਾਵ ਅਸੀਂ ਗੁਰਬਾਣੀ ਔਰ ਮੱਧਕਾਲ ਦੇ ਸਾਹਿਤ ਤੋਂ ਹੀ ਦੇਖ ਸਕਦੇ ਹਾਂ। ਇਸ ਤਰ੍ਹਾਂ ਦਾ ਪ੍ਰਭਾਵ ਸਾਨੂੰ ਵਰਤਮਾਨ ਦੇ ਵਿੱਚ ਜਿੰਨੇ ਵੀ ਤਰ੍ਹਾਂ ਦਾ ਸਾਹਿਤ ਮਿਲਦਾ ਹੈ, ਉਹ ਸਾਡੇ ਅੰਦਰ ਤੱਕ ਕਦੇ ਵੀ ਉਹ ਅਸਰ ਨਹੀਂ ਕਰ ਪਾਇਆ। ਬਹੁਤ ਸ਼ਾਰਟ ਟਰਮ, ਥੋੜ੍ਹੇ ਟਾਈਮ ਵਾਸਤੇ ਉਹ ਅਸਰ ਕਰਦਾ ਹੈ ਔਰ ਜਿਸ ਟਾਈਮ ਤੱਕ ਉਹ ਅਸਰ ਕਰ ਰਿਹਾ ਹੁੰਦਾ ਹੈ, ਉਸ ਨੂੰ ਜੇ ਅਸੀਂ ਇਸ ਦ੍ਰਿਸ਼ਟੀ ਨਾਲ ਦੇਖੀਏ ਕਿ ਉਹ ਕਿਸ ਤਰ੍ਹਾਂ ਦਾ ਅਸਰ ਕਰ ਰਿਹਾ, ਜੇ ਉਹ ਸਾਨੂੰ ਸਮਾਜ ਦੇ ਵਿੱਚ ਅਲੱਗ ਖੜ੍ਹੇ ਹੋਣ ਦਾ ਪ੍ਰਭਾਵ ਦੇ ਰਿਹਾ, ਸਮਾਜ ਦੇ ਵਿੱਚ ਸਾਨੂੰ ਉਹ ਇੱਕ ਪੋਲੀਟੀਕਲ ਪਾਵਰ ਲੈਣ ਵਾਸਤੇ ਸਾਨੂੰ ਪ੍ਰੇਰਿਤ ਕਰਦਾ ਹੈ, ਤਾਂ ਇਹ ਸਾਹਿਤ ਦਾ ਪਸ਼ਚਮ ਦਾ ਪ੍ਰਯੋਜਨ ਹੋ ਸਕਦਾ ਹੈ, ਸਾਡਾ ਨਹੀਂ ਹੋ ਸਕਦਾ। ਸਾਡਾ ਪ੍ਰਯੋਜਨ ਬਾਦਸ਼ਾਹੀਆਂ ਛੱਡਣ ਦਾ ਵੀ ਰਿਹਾ। ਬਾਣੀ ਦੇ ਵਿੱਚ ਬਾਦਸ਼ਾਹੀਆਂ ਹਾਸਲ ਕਰਨ ਦੀ ਗੱਲ ਨਹੀਂ ਹੈ। ਜੋ ਐਡੇ ਵੱਡੇ ਅੰਪਾਇਰ ਨਾਲ ਜਾਂ ਇੱਕ ਮੁਗਲਾਂ ਦੇ ਨਾਲ ਇੱਕ ਲੜਾਈ ਵੀ ਚੱਲ ਰਹੀ ਹੈ, ਤਾਂ ਪਾਤਸ਼ਾਹੀ ਵਾਸਤੇ ਨਹੀਂ। ਉਹ ਸਮਾਜ ਦੇ ਵਿੱਚ ਇੱਕ ਉਸ ਧਰਮ ਨੂੰ ਸਥਾਪਿਤ ਕਰਨ ਦਾ ਇੱਕ ਇੱਕ ਮੁਹਿੰਮ ਸੀਗੀ, ਜਿਹਦੇ ਵਿੱਚ ਸਾਰਿਆਂ ਵਾਸਤੇ ਇੱਕ ਇਨਕਲੂਸਿਵਨੈਸ ਦਾ ਕਰੈਕਟਰ ਹੁੰਦਾ ਹੈ।
ਜਦੋਂ ਪੂਰੇ ਗੁਰਬਾਣੀ ਦੇ ਵਿੱਚ ਜਾਤੀ ਦੀ ਗੱਲ ਹੋ ਰਹੀ ਹੈ, ਜਾਤੀ ਪ੍ਰਥਾ ਦੀ ਗੱਲ ਹੋ ਰਹੀ ਹੈ, ਪਖੰਡਾਂ ਦੀ ਗੱਲ ਹੋ ਰਹੀ ਹੈ, ਤਾਂ ਉਹ ਅਲੱਗ ਤੋਂ ਕੁਝ ਕ੍ਰੀਏਟ ਨਹੀਂ ਕੀਤਾ ਜਾ ਰਹੀ ਧਿਰਾਂ। ਉਹ ਸਾਰਿਆਂ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਸਾਰੇ ਵਿਰੋਧ, ਵੈਰ ਔਰ ਅਲੱਗ-ਅਲੱਗ ਪਛਾਣਾਂ ਨੂੰ ਖਤਮ ਕਰਕੇ, ਜਿਵੇਂ ਗੁਰਬਾਣੀ ਦੇ ਵਿੱਚ ਕਿਹਾ ਕਿ ਗਰਭ ਜੂਨ ਮੇ ਕੁੱਲ ਨਹੀਂ ਜਾਤੀ। ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ ਵੀ ਕਿੱਥੇ ਜਾ ਕੇ ਤੁਸੀਂ ਸਮਾਜਿਕ ਜਿਹੜੇ ਸਾਡੀ ਲਹਿਰਾਂ ਹੈ ਜਾਂ ਮਤਲਬ ਸੋਸ਼ਲ ਮੂਵਮੈਂਟਸ ਹੈ ਜਾਂ ਪੋਲੀਟੀਕਲ ਮੂਵਮੈਂਟਸ ਹੈ, ਉਹ ਤੁਸੀਂ ਦਿਖਦੀਆਂ, ਉਹਨਾਂ ਨੂੰ ਉਘਾੜਨਾ ਜਾਂ ਉਹਨਾਂ ਨੂੰ ਤੁਸੀਂ ਸਮਾਪਤ ਕਰਨਾ ਚਾਹੁੰਦੇ ਹੋ। ਜੇ ਸਮਾਪਤ ਕਰਨਾ ਹੈ ਤਾਂ ਉਹਦੀ ਦ੍ਰਿਸ਼ਟੀ ਤੁਹਾਨੂੰ ਇਨਕਲੂਸਿਵਨੈਸ ਦੀ ਹੋ ਸਕਦੀ ਹੈ। ਇਸ ਐਕਸਕਲੂਸਿਵਨੈਸ ਨਾਲ ਇੱਕ ਸਮੇਂ 'ਚ ਇੱਕ ਧਿਰ ਅੱਗੇ ਆ ਜਾਏਗੀ, ਦੂਸਰੇ ਸਮੇਂ 'ਚ ਦੂਸਰੀ ਧਿਰ ਆ ਜਾਏਗੀ ਔਰ ਇਹ ਸੰਘਰਸ਼ ਅਨਐਂਡਿੰਗ ਹੈ, ਕੰਟੀਨਿਊਸ ਰਹਿੰਦਾ ਹੈ। ਸੋ ਇਹ ਚੀਜ਼ ਮੈਨੂੰ ਲੱਗਿਆ ਕਿ ਅਸੀਂ ਜੇ ਬਿਨਾਂ ਸੋਚੇ ਸਮਝੇ ਪੱਛਮੀ ਸਾਹਿਤ ਦੀਆਂ ਇਹਨਾਂ ਸਿਧਾਂਤਾਂ ਨੂੰ ਫਾਲੋ ਕਰੀ ਜਾ ਰਹੇ ਹਾਂ, ਤਾਂ ਅਸੀਂ ਆਪਣੇ ਇੰਨੇ ਅਮੀਰ ਵਿਰਸੇ ਨੂੰ, ਜੋ ਮੱਧਕਾਲ ਦਾ ਸਾਹਿਤ ਹੈ, ਜਿਹਦੇ ਵਿੱਚ ਇੰਨੀ ਵੱਡੀ ਦ੍ਰਿਸ਼ਟੀ ਸਮਾਜ ਨੂੰ ਜੋੜਨ ਦੀ, ਸਾਹਿਤ ਨੂੰ ਜੋੜਨ ਦੀ ਦਿੱਤੀ ਗਈ ਹੈ, ਅਸੀਂ ਉਸ ਨੂੰ ਇਗਨੋਰ ਕਰਦੇ ਹਾਂ। ਅਸੀਂ ਉਹਦੇ ਵਿੱਚੋਂ ਸਿਰਫ ਆਨੰਦ ਲੈ ਰਹੇ ਹਾਂ, ਉਹਨੂੰ ਸਮਝ ਨਹੀਂ ਰਹੇ। ਅਸੀਂ ਉਸ ਬਾਣੀ ਦੇ ਜੋ ਅਸਲ ਪ੍ਰਭਾਵ ਹੈ ਉਹਨਾਂ ਨੂੰ ਜਾਣਦੇ ਹੋਏ ਵੀ ਅਸੀਂ ਉਹਨੂੰ ਜਮ ਜੀਵਨ ਦੇ ਵਿੱਚ ਕਬੂਲ ਕਰਨ ਤੋਂ ਇਨਕਾਰ ਹੋ ਜਾਂਦੇ ਹਾਂ, ਕਿਉਂਕਿ ਸਾਨੂੰ ਸਾਡਾ ਜੋ ਲੌਜਿਕ ਹੈ ਜਾਂ ਇੱਕ ਵਿਗਿਆਨਕ ਸੋਚ ਜਾਂ ਤਰਕਸ਼ੀਲਤਾ ਹੈ, ਉਹ ਸਾਨੂੰ ਇਹ ਕਹਿੰਦੀ ਹੈ ਵੀ ਇਹ ਧਾਰਮਿਕ ਸਾਹਿਤ ਹੈ ਔਰ ਇਹਦਾ ਸਾਡੇ ਸਮਾਜਿਕ ਔਰ ਪੋਲੀਟੀਕਲ ਸਿਸਟਮ ਦੇ ਵਿੱਚ ਕੋਈ ਯੋਗਦਾਨ ਨਹੀਂ ਹੋਣਾ ਚਾਹੀਦਾ, ਧਰਮ ਨੂੰ ਸਮਾਜ ਤੋਂ ਦੂਰ ਰਹਿਣਾ ਚਾਹੀਦਾ। ਜਦੋਂ ਕਿ ਧਰਮ ਰਿਲੀਜਨ ਨਹੀਂ ਹੈ। ਧਰਮ ਤਾਂ ਜੋ ਅਸੀਂ ਸਾਡੀਆਂ ਮੋਰਲ ਵੈਲਿਊਜ਼ ਹੈ ਉਹ ਕਾਮਨ ਹੈ। ਇਹ ਉਹ ਵੈਲਿਊਜ਼ ਹੈ ਵੀ ਕਿਸੇ ਵੀ ਸੰਸਥਾਗਤ ਰਿਲੀਜਨ ਦੇ ਬਣਨ ਤੋਂ ਪਹਿਲਾਂ ਜੋ ਅਸੀਂ ਅੰਦਰ ਮਹਿਸੂਸ ਕਰਦੇ ਸੀਗੇ ਕਿ ਕਿਸ ਤਰ੍ਹਾਂ ਸਮਾਜ ਨੂੰ ਚਲਾਉਣਾ ਹੈ, ਉਹਦਾ ਧੁਰਾ ਉਹ ਧਰਮ ਹੈ। ਧੌਲ ਧਰਮ ਦੇ ਵਿੱਚ ਜਦੋਂ ਗੁਰੂ ਸਾਹਿਬ ਧਰਮ ਦੀ ਗੱਲ ਕਰਦੇ ਆ ਤਾਂ ਉਹ ਇੱਕ ਅਲੱਗ ਆਇਡੈਂਟੀਟੀ ਵਾਲਾ ਰਿਲੀਜਨ ਨਹੀਂ ਸੀਗਾ। ਸੋ ਮੈਨੂੰ ਲੱਗਦਾ ਹੈ ਕਿ ਇਸ ਡਾਇਰੈਕਸ਼ਨ ਦੇ ਵਿੱਚ ਸਾਨੂੰ ਹੋਰ ਚਿੰਤਨ ਕਰਨ ਦੀ ਲੋੜ ਹੈ, ਸੋਚਣ ਦੀ ਲੋੜ ਹੈ ਤੇ ਉਮੀਦ ਹੈ ਜੇ ਤੁਸੀਂ ਇਸ ਵੀਡੀਓ ਦੇ ਰਾਹੀਂ ਮੇਰੀ ਗੱਲ ਨਾਲ ਸਹਿਮਤ ਜਾਂ ਅਸਹਿਮਤ ਹੋ ਤਾਂ ਅਸੀਂ ਇਸ ਡਾਇਲੌਗ ਨੂੰ ਹੋਰ ਅੱਗੇ ਜਾਰੀ ਰੱਖ ਸਕਾਂਗੇ। ਤਾਂ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਪ੍ਰਯਤਨ ਜੋ ਪੰਜਾਬੀ ਲੇਖਕ ਮੰਚ ਦਾ ਹੈ ਉਹ ਕਾਮਯਾਬ ਹੋਏਗਾ ਕਿ ਇਸ ਤਰ੍ਹਾਂ ਅਸੀਂ ਇਸ ਗੱਲ ਨੂੰ ਜਾਰੀ ਰੱਖੀਏ ਤੇ ਤੁਰਦਾ ਰਹੇ। ਬਹੁਤ ਬਹੁਤ ਧੰਨਵਾਦ।